ਤੇਰੇ ਵਾਲਾਂ ਤੇ ਤਾਂ ਘੱਟ ਪੈਸੇ ਲੱਗੇ, ਮਾਮੇ ਤੇਰੇ ਨੇ ਕੀ ਕੀ ਕਰਾਇਆ?
Botox, bleach, smoothening, straightening, head wash.
ਵਾਹ, ਮੋਟੇ ਦੇ ਫਿਟਿੰਗ ਜੱਚ ਗਈ ਮੋਟੇ। ਸੈਮੀ ਸਲਵਾਰ ਸਵਾਈ ਤੂੰ? ਵਾਹ ਵਾਹ, ਵੇਖ ਮੋਟੇ ਦੇ ਫਿਟਿੰਗ, ਵਾਹ।
ਤਿਆਰ ਹੋ ਜਾਈਏ ਆਪਾਂ, ਆਪਦੇ ਫੰਕਸ਼ਨ ਤੇ ਲੇਟ ਆਉਣਾ।
ਆਹੋ, ਆਪਾਂ ਲੇਟ ਹੀ ਆਉਣਾ ਦੀ ਮਹਿਫਿਲ ਲਾ ਕੇ ਚਲੇ ਗਏ ਆ ਬਸ।
ਭੈਣ ਇੰਨਾ ਕੰਮ ਕਰਦੀ ਫਿਰਦੀ, ਉਹਨੂੰ ਵੀ ਕੋਈ ਪੁੱਛ ਲਓ। ਕਿਉਂ ਬਣਵਾ ਕੇ ਆਈ ਆ ਮੈਂ ਬੇਟਾ ਨੂੰ ਚਾਹ ਪੀਣ।
ਲੈ ਜੋ।
ਆਹੋ, ਤੇ ਫਿਰ ਉਹ ਕਿਹਾ।
ਇਹ ਬੜਾ ਕੰਮ ਹੀ ਤੇ।
ਕੰਮਾਂ ਚੋਂ ਕੰਮ ਵੇਖ।
ਦੇ ਮਿਹਨਤੀ ਦੇ ਹੋਣਹਾਰ ਬੱਚੇ ਵੇਖਿਆ ਕਿਉਂ ਕਿਉਂ ਮੈਚਿੰਗ ਡਰੈਸ ਕੋਡ ਦੇਖੋ ਤੁਸੀਂ ਸਾਡੇ, ਵਾਓ ਨਾਈਸ।
ਕੈਮਰਾ ਨੂੰ ਵੇਖ ਲਓ, ਸਾਡੀ ਕੁੜੀ ਨੂੰ ਕਿੱਧਰ ਲਈ ਫਿਰਦੇ, ਕਹਿੰਦੇ ਇੱਥੇ ਸ਼ੂਟ ਕਰਨ ਵਾਲੇ। ਚੱਲ ਬਈ ਚੱਲ, ਰੂੜੀ ਵਾਲ ਦੀ ਆਈ ਹੈ, ਰੂੜੀ ਵਾਲ ਦੀ ਦੇ ਵਾਲ ਵੂਲ ਵੇਖ ਲਓ। ਆਹ ਕਰੀਏ ਨੀ ਬਾਬੂ।
ਗੰਦਾ ਹੋ ਗਿਆ।
ਹੈ ਉਦੋਂ ਇਹਨੇ ਨਾ ਚੰਗੇ ਚੰਗੇ ਪੀਸ ਆਪਦੇ ਲਈ ਕੱਢਣੇ ਆ ਤੇ ਜਿਹੜੇ ਨਾ ਮਾੜੇ ਪੀਸ ਇਹਨੇ ਦੂਜੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਬਲਕਰਨ ਸੰਧੂ, ਗੁਰਸ਼ਰਨ ਸੰਧੂ ਜਿੱਦਾਂ ਕਿ ਆਪਣੇ ਸਨੈਪਚੈਟ ਤੇ ਫਨੀ ਸਟੋਰੀ ਸ਼ੇਅਰ ਕਰਦੇ ਰਹਿੰਦੇ ਆ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੇ ਸਿਸਟਰ ਦੀ ਮੈਰਿਜ ਆ ਤੇ ਉਹਨਾਂ ਨੇ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਤੇਰੇ ਵਾਲਾਂ ਤੇ ਤਾਂ ਘੱਟ ਪੈਸੇ ਲੱਗੇ, ਮਾਮੇ ਤੇਰੇ ਨੇ ਕੀ ਕੀ ਕਰਾਇਆ?
Botox, bleach, smoothening, straightening, head wash, massage.
ਉਹ ਇੰਨਾ ਕੁਛ ਕਰਾਇਆ ਤੇ ਤੇਰਾ ਤਾਂ ਬਹਾਨਾ ਹੀ ਸੀ ਨਾ। ਤੇਰੇ ਤਾਂ ਵਾਲ ਬਹੁਤ ਸੋਹਣੇ ਆ ਭਰਾਵਾ, ਹੁਣ ਬਹੁਤ ਸੋਹਣੇ ਲੱਗਣ ਦੇ।
ਭੇਟਾ ਮੈਂ ਕਿਹਾ ਮੇਰੇ ਮੁੰਡੇ ਦੇ ਕਰਾਉਣਗੇ, ਮੈਨੂੰ ਵੀ ਰਗੜੀ ਜਾਦੇ ਵੀ ਬਾਅਦ।
ਆਏ ਓਏ ਰੱਬਾ, ਆਏ ਵਧੀਆ ਲੱਗਦੇ ਤੈਨੂੰ ਵਾਲ ਤੇਰੇ ਹੁਣ? ਨਹੀਂ, ਸੋਹਣੇ ਲੱਗਣ ਦੇ ਜੂ ਤੇਰੇ ਵਾਲ ਸੋਹਣੇ ਆ।
ਜਿਵੇਂ ਕੈਵਨ ਤੇ ਪਈ ਆ ਕੋਲਗੇਟ।
ਵਾਹ, ਮੋਟੇ ਦੇ ਫਿਟਿੰਗ ਜੱਚ ਗਈ ਮੋਟੇ। ਸੈਮੀ ਸਲਵਾਰ ਸਵਾਈ ਤੂੰ? ਵਾਹ ਵਾਹ, ਵੇਖ ਮੋਟੇ ਦੇ ਫਿਟਿੰਗ, ਵਾਹ। ਜਾ ਮੋਟ ਵੀ ਐਨੂੰ ਕਰ, ਤੇਰੇ ਹੇਅਰ ਸਟਾਈਲ ਲੋਕੀ ਕਹਿੰਦੇ ਬੜਾ ਸਾਰਾ।
ਹਾਲੇ ਮਾੜਾ ਜਿਹਾ ਸੈੱਟ ਕਰਨਾ।
ਐਵੇਂ ਡੰਡ ਲਾਈ ਜਾ।
ਲਓ ਜੀ, ਵੈਰੀ ਵੈਰੀ ਗੁੱਡ ਮਾਰਨਿੰਗ ਜੁਬੀ ਜੀ। ਤੁਸੀਂ ਹਲੇ ਤੱਕ ਤਿਆਰ ਨਹੀਂ ਹੋਏ ਬੁੱਗੂ ਜੀ?
ਮੈਂ ਹੁਣ ਲੱਗਾ।
ਹੈ, ਤੁਹਾਨੂੰ ਪਤਾ ਨਹੀਂਗਾ ਅੱਜ ਪ੍ਰੋਗਰਾਮ ਆ ਘਰੇ?
ਮੈਨੂੰ ਪਤਾ ਵਾ।
ਆਪਦੇ ਘਰੇ ਪ੍ਰੋਗਰਾਮ 'ਚ ਆਪ ਹੀ ਲੇਟ ਪਹੁੰਚਾਂਗੇ ਤੇ ਫਿਰ ਕਿੱਧਰ? ਤੇ ਆਪਦੇ ਘਰੇ ਪ੍ਰੋਗਰਾਮ 'ਚ ਆਪਾਂ ਹੀ ਲੇਟ ਪਹੁੰਚਾਂਗੇ।
ਤਿਆਰ ਹੋ ਜਾਣਾ।
ਜੱਚ ਗਈ ਮੋਟੇ।
ਹੈਂ?
ਸੈਮੀ ਸਲਵਾਰ ਸਵਾਈ ਤੂੰ?
ਯਾ।
ਵਾਹ ਵਾਹ, ਵੇਖ ਮੋਟੇ ਦੇ ਫਿਟਿੰਗ।
ਗੁੱਡ ਨਾਈਸ ਹਨਾ ਜੀ।
ਸਰਵਾਲ।
ਉਹ ਜਾ।
ਹੇਅਰ ਸਟਾਈਲ ਲੋਕੀ ਕਹਿੰਦੇ ਬੜਾ ਸਾਰਾ।
ਹੇਅਰ ਸਟਾਈਲ ਘੈਂਟ ਆ ਜੁਬੀ ਦਾ ਪੂਰਾ ਤੇ ਹਾਲੇ ਮਾੜਾ ਜਿਹਾ ਸੈੱਟ ਕਰਨਾ ਪਹੁੰਚੇਗਾ।
ਐਵੇਂ ਡੰਡ ਲਾਈ ਜਾ।
ਹਾਂ, ਸੈੱਟ ਕਰ ਦੇਣਾ ਅਸੀਂ, ਐਂ ਪੱਬ ਬਣਾ ਦੇ ਪਾਫ। ਹਰਜੀਤੀ ਇਜ਼ ਕਮ। ਤਿਆਰ ਹੋ ਜਾਈਏ ਆਪਾਂ, ਆਪਦੇ ਫੰਕਸ਼ਨ ਤੇ ਲੇਟ ਆਉਣਾ।
ਆਹੋ, ਆਪਾਂ ਲੇਟ ਹੀ ਆਉਣਾ ਕੋਈ।
ਹੈਂ?
ਹੋ ਜੰਨੇ ਆ ਤਿਆਰ।
ਦੱਸੋ, ਇੱਧਰ ਸਟੇਜ ਤੋਂ ਹੀ ਲਾਇਆ ਵਾ। ਇੱਧਰ ਵੇਖ, ਹੁਣ ਫੱਬੀ ਫਿਰਦੀ ਐ। ਅੱਜ ਪਤਲੀ ਨਹੀਂ ਲੱਗਣ ਦਈ ਇਹ ਬਾਲੀ?
ਪਤਲੀ ਹੋ ਗਈ, ਬੜਾ ਵਜਨ ਘਟਾ ਗਈ।
ਹੈਂ?
ਹਾਂ, ਕੀ ਕਹਿੰਦੇ?
ਲੈ ਵੀ।
ਹਾਂ, ਸ਼ਹਿਰੋਂ।
ਸਲਾਹ ਮਸ਼ਵਰਾ।
ਆ ਗਿਆ, ਆ ਗਿਆ ਵੀਰੇ। ਨਾਲੇ ਸਿਲੰਡਰ ਭਰਾ ਕੇ ਲਿਆਓ।
ਕੀ?
ਨਾ।
ਸਿਲੰਡਰ।
ਇਹਨਾਂ ਨੂੰ ਜਦੋਂ ਦਾ ਚੇਤੇ ਆ ਜਾਂਦਾ ਵੀ ਸਿਲੰਡਰ ਵੀ ਭਰਾ ਲਓ।
ਆ ਵੀ ਗੱਡੀ ਹੁਣ ਕਰ ਲਈ ਤਿਆਰ ਇਹਨੇ ਬਸ।
ਆਹੋ, ਤੇ ਪਹਿਲਾਂ ਨਹੀਂ ਇਹ ਚੀਜ਼ਾਂ ਫਿਰ ਕਰਵਾ ਕੇ ਰੱਖਣੀਆਂ ਹੁੰਦੀਆਂ।
ਗੱਡੀ ਤੂੰ ਤਿਆਰ ਆ ਆਪ।
ਤੇ ਫਿਰ ਤੂੰ ਹੁਣ ਰਾਤ ਹਨੇਰੇ ਆ ਫਿਰ ਮੈਂ ਕੀ ਕਰ।
ਮੈਂ ਤਾਂ ਗੱਗੂ ਦਾ ਘਰੇ ਹੀ, ਸਨੋਵਰ ਘਰੇ ਹੀ, ਸਨੋਵਰ ਵੀ ਘਰੇ ਹੀ, ਭਾਜੀ ਘਰੇ ਹੀ, ਜੋਤ ਹੋਣੀ ਆਏ ਹੀ, ਇੱਥੇ ਹਰਮਨ ਫਿਰਦੇ ਸੀ।
ਤੇ Guggu ਕਿਉਂ ਘਰੇ ਸੀ? Guggu ਕਿੰਨੇ ਕੰਮ ਕਰਦਾ ਸੀਗਾ। ਸਨੋਵਰ ਵੀ ਨਹੀਂ ਘਰੇ, ਭਾਜੀ ਵੀ ਨਹੀਂ ਘਰੇ ਆਏ ਸੀ, ਕੋਈ ਵੀ ਨਹੀਂ ਆਇਆ ਸੀ। ਜੋ ਧਣੀ ਆਪਦੀ ਮਹਿਫਿਲ ਲਾ ਕੇ ਚਲੇ ਗਏ ਆ ਬਸ।
ਤੁਹਾਡੀ ਭੈਣ ਇੰਨਾ ਕੰਮ ਕਰਦੀ ਫਿਰਦੀ, ਉਹਨੂੰ ਵੀ ਕੋਈ ਪੁੱਛ ਲਓ।
ਕਿਉਂ, ਉਹਨੂੰ ਕੀ ਪੁੱਛ ਲਈਏ?
ਤੂੰ ਕੀ ਕੰਮ ਕਰਦੀ ਫਿਰਦੀ ਐ ਨੀ?
ਭੈਣ ਨੇ ਕੰਮ ਕਰਨਾ ਨਹੀਂਗਾ।
ਹਲਵਾਈਆਂ ਤੋਂ ਚਾਹ ਬਣਵਾ ਕੇ ਆਈ ਆ ਮੈਂ, ਵੇਟਰਾਂ ਨੂੰ ਚਾਹ ਪਿਉਣ ਚੱਲੀ।
ਲੈ ਜੋਗ, ਇਹ ਬੜਾ ਕੰਮ ਹੀ ਤੇ ਗਣਾਦਾ ਵੇਖ ਲੋ।
ਆਹੋ, ਤੇ ਫਿਰ ਉਹ ਕਿਹਾ ਹੀ ਆ ਹਲਵਾਈਆਂ ਕੰਮਾਂ ਚੋਂ ਕੰਮ ਵੇਖ ਕਿੱਡਾ ਕੰਮ ਗਿਣਾਤਾ ਵਾ।
ਆ ਘਰ ਦੇ ਮਿਹਨਤੀ ਦੇ ਹੋਣਹਾਰ ਬੱਚੇ ਵੇਖਿਆ ਕਿਉਂ ਕਿਉਂ ਬਾਹਲੇ ਲਿਬੜ ਗਏ ਵੀਰ ਜੀ ਤੁਸੀਂ।
ਬੜੇ ਬੜੇ ਬਹਿ ਜ਼ਿਆਦਾ ਲਿਬੜ ਗਏ।
ਉਹ ਡੱਚੇ ਉਹ ਚੀਜ਼ ਦੇ ਆਰੇ ਚੋਂ ਆਰਾ ਦਾ ਕਿੱਡਾ ਤਿੱਖਾ ਏ, ਇਹ ਨਹੀਂ ਚਾਹੀਦਾ।
ਅੱਛਾ, ਓਹੋ,
ਉਹ ਮੇਰੇ ਵਾਲਾ ਏ, ਮੇਰਾ ਇਹਨਾਂ ਨੂੰ ਦੇਤਾ ਝੋਟਿਆਂ ਨੂੰ
ਇਹ ਭਾਬੀ ਲੈ ਆਇਆ ਤਾਂ।
ਵਾਹ ਜੀ ਵਾਹ।
ਸੇਵਾ ਚ ਦੇਤਾ ਆਪਾਂ ਨੇ।
ਹਰੇਕ ਚੀਜ਼ ਹੀ ਤੂੰ ਤਾਂ ਸੇਵਾ ਦੇ ਦੇਣਾ, ਐਡਾ ਦਾਨੀ ਤੂੰ। ਆਹੋ, ਅਸੀਂ ਤਾਂ ਘਰੋਂ ਕੱਢੇ ਵੱਡੇ ਆ ਵੀ ਤੇਰੀ ਹੀ ਸੇਵਾ ਦੀ ਚੀਜ਼ ਲੈਣੀ ਹੁੰਦੀ ਅਸੀਂ ਤੇ। ਆਹੋ।
ਕੈਮਰਾ ਵੇਖ ਲਓ ਸਾਡੀ ਕੁੜੀ ਨੂੰ ਕਿੱਧਰ ਲਈ ਫਿਰਦੇ, ਕਹਿੰਦੇ ਇੱਥੇ ਸ਼ੂਟ ਕਰਨ ਵਾਲੇ। ਚੱਲ ਬਈ ਚੱਲ, ਰੂੜੀ ਵਾਲ ਦੀ ਆਈ ਹੈ, ਰੂੜੀ ਵਾਲ ਦੀ ਦੇ ਵਾਲ ਵੂਲ ਵੇਖ ਲਓ। ਹਾਂ ਕਿਊਟੀ ਪਾਈਸ ਪ੍ਰਭ ਕੀ ਆਹ ਕਰੀਏ ਨੀ ਬਾਬ
ਗੰਦਾ ਹੋ ਗਿਆ
ਹੈ,
ਬਾਲ। ਆਹ ਉੱਥੇ ਲੁਮਕ ਲੁਮਕ ਕੇ ਆਈ ਹੈ।
ਵੇਖ ਕਿੱਦਾਂ ਆਉਂਦੇ ਆ ਬਾਈ ਪਿੱਛੇ ਰੂੜੀ। ਕਮਾਲ ਹੋਈ ਪਈ, ਖੇਤਾਂ ਚ ਆਉਂਦਾ ਬਈ।
ਲਓ ਜੀ, ਖੋਸਾ ਪਰਿਵਾਰ ਬੈਠ ਚੁੱਕਿਆ ਏ, ਸਾਹਮਣੇ ਤੁਸੀਂ ਦੇਖ ਸਕਦੇ ਹੋ ਭਾਈ। ਇੱਥੇ ਭਾਜੀ ਵੈਸੇ ਕੁੜੀ ਤੇ ਮੁੰਡੇ ਨੇ ਬਹਿਣਾ ਵਾ, ਆਪਾਂ ਪਹਿਲਾਂ ਹੀ ਵਿਰਾਜਮਾਨ ਹੋ ਗਏ ਆ। ਬਾਕੀ ਬਾਈ ਸਾਡੇ ਪ੍ਰਾਹੁਣਾ ਆ ਬਾਈ, ਜਿੱਥੇ ਮਰਜ਼ੀ ਬਹਿ ਸਕਦੇ, ਤੁਹਾਨੂੰ ਅਸੀਂ ਰੋਕ ਸਕਦੇ ਆ ਭਾਜੀ? ਦੱਸੋ ਸਾਡੇ 'ਚ ਕਿੱਥੇ ਜੁਰ ਕਿਉਂ ਮੈਚਿੰਗ ਡਰੈਸ ਕੋਡ ਦੇਖੋ ਤੁਸੀਂ ਸਾਡੇ। ਵਾਓ ਨਾਈਸ। ਇੱਕ ਫੋਟੋ ਹੋ ਜਾਵੇ ਫਿਰ, ਇੱਕ ਆਹ ਲਈ ਇਹਨਾਂ ਦੀ ਸਨੋਵਰ ਨੂੰ ਹਲੇ ਹਨਾ। ਰਾਜ ਗੋਡਿਆ, ਵਾਹ, ਯੈਸ ਕਰਾ ਦੀ ਯੈਸ। ਬਾਕੀ ਤੁਸੀਂ ਡੈਕੋਰੇਸ਼ਨ ਆਪਣੀ ਵੇਖ ਸਕਦੇ ਹੋ ਭਾਈ, ਗੁੱਡ ਵਨ ਡੈਕੋਰੇਸ਼ਨ ਹੈ। ਕਿਹੜੇ ਉਹ Guggu ਵਾਲੇ ਨਾ? ਅੱਛਾ, ਬੇਇੱਜ਼ਤੀ, ਓ ਮਾਈ ਗॉड, ਮੂੰਹ ਤੇ।
ਆਇਓ ਮੁੰਡੇ, ਅਗਲੇ ਗਲਾ ਤਰ ਕਰ ਲਈਏ, ਫਿਰ ਪਕੌੜੇ ਵਾਲ ਹੁੰਨੇ ਆ, ਗਲਾ ਜਿਹਾ ਗਰਮ ਹੋ ਜੇ। ਮੋਟਾ ਭਾ, ਹਾਂ ਰੈਲਾ ਜਿਹਾ ਕਰ ਵਾਹ ਜੀ ਵਾਹ, ਕੀ ਬਾਤ ਹੈ ਇੱਧਰ, ਵਾਹ ਜੀ ਵਾਹ, ਕੀ ਬਾਤ ਹੈ, ਕੀ ਬਾਤ ਹੈ, ਸਾਰਿਆਂ ਨੇ ਕੀ ਬਾਤ ਹੋਈ ਪਈ ਹੈ। ਨਹੀਂ ਅੱਜ ਠੀਕ ਆ, ਅੱਜ ਨਹੀਂ ਤੈਨੂੰ ਕਹਿ ਸਕੂਲੋਂ ਭੱਜ ਕੇ ਆਇਆ, ਪਰ ਮਾੜਾ ਮਾੜਾ ਲੱਗਦਾ। ਕੀ ਬਾਤ ਹੈ। ਆ ਮੈਨੂੰ ਵਿਖਾ ਦੇ, ਬੈਕ ਕੈਮਰਾ ਵਿਖਾਈ ਮਾੜਾ ਜਲਦੀ, ਪਿੱਛੇ ਦੂਰ ਹੋ ਕੇ ਵਿਖਾ ਦੇ, ਮੈਂ ਰਹਿ ਜਾਣਾ, ਪਰ ਹੋ ਕੇ ਵਿਖਾ ਦੇ।
ਦਾਦੀ ਜੁੱਤੀ ਕਿੱਧਰੋਂ ਗਿਫਟ ਹੋਈ ਆ?
ਜੁੱਤੀ ਵਿਖਾ। ਜੁੱਤੀ gifted by Gopi and Gucci. America ਵਿੱਚੋਂ ਵੀਰ ਆਉਂਦੇ ਨੇ, ਜੁੱਤੀਆਂ ਲੈ ਕੇ ਆਉਂਦੇ ਨੇ। ਸਤਿ ਸ੍ਰੀ ਅਕਾਲ।
ਚੱਲ ਆ ਕਾਫੀ ਪੀ।
ਜਾ ਬੇਬੀ ਗੋ।
ਲਿਓ ਮੁੰਡਿਆ
ਲਿਆਓ ਲਿਆਓ, ਜੋ ਮਰਜ਼ੀ ਲਾਓ। ਇੱਕ ਗੱਲ ਯਾਦ ਰੱਖੋ, ਢਿੱਡ ਆਪਣਾ ਰਾਸ਼ਨ ਮੰਗਾਨਾ ਤੂੰ ਖਾਸ ਕਰਕੇ ਯਾਦ ਰੱਖੀ, ਠੀਕ ਆ?
ਖਾਣਗੇ ਤਾਂ।
ਅੱਜ ਵੀ ਅੱਜ ਛੁੱਟੀ ਤੇ ਅੱਜ ਨਹੀਂ ਸਕੂਲੋਂ ਆਇਆ, ਸਿੱਧੀ ਗੱਲ ਆ। ਅੱਜ ਛੁੱਟੀ ਤੇ ਨਾ ਹਰਮਨ, ਅੱਜ ਨਹੀਂ ਆਇਆ,
ਆ ਛੁੱਟੀ ਤੇ ਅੱਜ ਘਰੇ ਸੀਗਾ ਤਾਂ
ਅੱਜ ਘਰ ਦੇ ਨੇ ਛੁੱਟੀ ਦਵਾਈ ਹੋਈ ਆ।
ਅੱਜ ਛੁੱਟੀ ਦਵਾਈ ਇਹਨੇ ਛਪਾਈ
ਜੋ ਮਰਜ਼ੀ ਕਹਿ ਲਓ।
ਹੁਣ ਫੇਰ ਸਕੂਲ ਵਾਲਾ ਕਹਿ ਦਈਏ ਅੱਜ ਬਣਦਾ ਹੀ ਨਹੀਂ
ਨਹੀਂ, ਅੱਜ ਤਾਂ ਗੱਡਮਾ ਕੰਮ ਆ, ਅੱਜ ਤਾਂ ਸੋਹਣਾ। ਨਹੀਂ, ਅੱਜ
ਫਿਰ।
ਕਿਸੇ ਡਰੈਸ ਨਹੀਂ ਬਣਦਾ।
ਤਾਂ
ਨਹੀਂ, ਅੱਜ ਨਹੀਂ ਬਣਦਾ, ਅੱਜ ਤੈਨੂੰ ਮੈਂ ਨਹੀਂ ਕਹਿ ਸਕਦਾ।
ਜਿਹੜੀ ਨਾ 50 ਮੈਚ ਕਰਕੇ ਬੰਨੀ ਕੁੜਤੇ ਨਾਲ ਉਹ ਸਿਰਾ
ਨਹੀਂ, ਐਡਾ ਸੋਹਣਾ ਲੱਗ ਰਿਹਾ ਨਾ ਅੱਜ ਤੂੰ।
ਮੋਟੇ ਦੇ ਸ਼ੂ ਚੈੱਕ ਕਰਾ।
ਆਹ ਗੁੱਡੇ ਆਪਣੇ ਬਾਈ ਲੈਂਗੁਏਜ ਵਿੱਚ।
ਉੱਥੋਂ ਲੈਂਦਾ ਆਪਾਂ ਲੈਂਗੁਏਜ ਲੈਂਗੁਏਜ। ਨਹੀਂ, ਅੱਜ ਸੋਹਣਾ ਲੱਗਦਾ ਮੈਂ।
ਕਿਹੜੀ ਲੈਂਗੁਏਜ?
ਇਹ ਲੈਂਗੁਏਜ ਵੀਰ ਜੀ ਪੰਜਾਬੀ ਠੇਠ।
ਨਹੀਂ, ਆਪਾਂ ਤੈਨੂੰ ਬਸ ਜਿਹੜੀ ਗੱਲ ਸਹੀ ਆ ਸਹੀ ਆ, ਜਦੋਂ ਸਹੀ ਨਹੀਂ ਲੱਗਦਾ ਨਹੀਂ ਲੱਗਦਾ। ਤੂੰ ਐਡਾ ਸੋਹਣਾ ਸੁਨੱਖਾ ਤੂੰ ਹੈਗਾ, ਪਰ ਕੱਪੜਿਆਂ ਨਾਲ ਤੂੰ ਨਾ ਉਹ ਸਕੂਲ ਵਾਲੇ ਵਰਦੀ ਪਾਉਣੇ ਅੱਜ ਵੇਲਾ ਇੰਨਾ ਇਹ ਫੱਬਿਆ ਨਹੀਂ ਨਾ ਫੁੱਲਣਾ ਜਾਈ, ਪਰ ਠੀਕ ਆ, ਸੋ ਸੋ ਆ।
ਅੱਜ ਤਾਂ ਨਹੀਂ ਲੋਕਲ
ਨਹੀਂ ਭਰਾ ਸਾਡਾ ਗੁੱਸਾ ਨਹੀਂ ਕਰਦਾ ਹੁੰਦਾ ਭਰਾ।
ਨਹੀਂ ਯਾਰ, ਸਨੋਵਰ ਆਪਣਾ ਭਰਾ, ਇਹਨੂੰ ਆਪਾਂ ਕੋਈ ਕਹਿ ਨਹੀਂ ਸਕਦੇ।
ਕਰ ਵੀ ਲੈਂਗੇ ਫਿਰ ਕੀ ਆ।
ਹਾਂ, ਮੈਂ ਇਹਨੂੰ ਕੁਝ ਵੀ ਕਹਿ ਸਕਦਾ ਵਾਂ, ਪਰ ਤੁਸੀਂ ਹਾਂ, ਆਪਾਂ ਨੂੰ ਛੂਟ ਆ ਇਕੱਲੇ ਨੂੰ।
ਇਹਨੂੰ ਇਕੱਲੇ ਨੂੰ ਛੂਟ ਆ।
ਆਹ ਕੰਮ ਨਹੀਂ ਕਰਨੇ ਆ ਭਾਜੀ, ਇੰਨੀ ਭਰਤੀ ਆ ਤੇ
ਸਾਲਾ ਬੇਜੂ। ਲੈ ਇਧਰ ਸਨੋਵਰ ਹੋਣੀ ਦਬਦੇ ਕਿਤੇ।
ਮੈਂ ਤਾਂ ਇੱਕ ਪਕੌੜਾ ਖਾਧਾ ਯਾਰ ਅਜੇ, ਮੈਂ ਨਹੀਂ ਪਤਾ
ਚੌਰ ਲਾ ਰਿਹਾ, ਦੂਰ ਨਹੀਂ ਤੀਰ ਨਹੀਂ ਚੌਰ।
ਆਪਣੇ ਯਾਰ ਵਾਲੇ ਸਾਰੇ।
ਵਾਹ ਜੀ ਵਾਹ, ਵਾਹ ਜੀ ਵਾਹ।
ਮੈਨੂੰ ਪਤਾ ਇੰਨੇ ਨਾਲ ਤਾਂ ਰੱਜਣਾ ਨਹੀਂ ਤੁਸੀਂ। ਵੇਖੋ ਕਿੱਡਾ ਸਲੀਕਾ। ਓ ਆਏ ਓਏ ਓ ਓ ਅੱਛਾ, ਇੱਕ ਹੀ ਤੂੰ ਪਹਿਲਾਂ ਜਿਹੜੇ ਖਾਦੇ ਸੌਂ ਖਾ।
ਦੱਦਾ ਯਾਰ ਜਿਹੜਾ
ਓ ਈ
ਅੱਜ ਦੀ ਬੋਲਿਆ
ਭਾਜੀ ਨਹੀਂ ਨਹੀਂ, ਆ ਥੋੜੇ ਹੀ ਆ, ਤੁਸੀਂ ਵੇਲੋ ਆ ਭਾਜੀ ਡਾਈਟ ਤੇ ਆ ਸਾਡੇ।
ਲੇਟ ਹੋ ਗਿਆ ਜੇ, ਆ ਵੀ ਪ੍ਰਾਹੁਣਾ ਲੇਟ ਜੇ, ਪ੍ਰਾਹੁਣਾ ਹੀ ਆ ਲੇਟ ਜੇ।
ਇਹ ਵੀ ਪ੍ਰਾਹੁਣਾ ਹੀ ਆ ਸਾਡਾ ਭਰਾ, ਉਹ ਤੋਂ ਡਾਕਟਰ ਆ। ਬੂਟਾ ਜੀ ਤੁਸੀਂ ਵੀ ਆਏ ਹੋ? ਸਤਿ ਸ੍ਰੀ ਅਕਾਲ ਜੀ।
ਉਹ ਮੈਂ ਖਾਣਾ ਨਹੀਂ ਤਾਂ ਖਾਣ ਨੂੰ ਦਿੰਦੇ। ਹਾਂ,
ਇਹ ਸਨੋਵਰ ਦੀ ਪਹਿਲਾਂ ਤੋਂ ਪੁਰਾਣੀ ਆਦਤ ਹੈ, ਜਦੋਂ ਇਹਨੇ ਬਈ ਆਪ ਸਰਵ ਕਰਨ ਲੱਗ ਪਏ ਨਾ, ਸਮਝ ਜੋ ਕਿ ਉਦੋਂ ਇਹਨੇ ਨਾ ਚੰਗੇ ਚੰਗੇ ਪੀਸ ਆਪਦੇ ਲਈ ਕੱਢਣੇ ਆ ਤੇ ਜਿਹੜੇ ਨਾ ਮਾੜੇ ਪੀਸ ਇਹਨੇ ਦੂਜਿਆਂ ਨੂੰ ਪਾਉਣੇ ਆ।
ਇਹ ਚ ਬੜੇ ਲੈਗ ਪੀਸ ਪਾਏ ਹੋਏ ਆ, ਬੜੇ ਚ ਲੈਗ ਪੀਸ ਕੇ
ਆ ਵੇਖੀ ਤੂੰ, ਆ ਵੇਖ ਉਹਨੂੰ ਸਮੋਸਾ ਹੀ ਪਾਟਾ ਰੱਖਤਾ, ਵੇਖ ਲੈ, ਉਹ ਵੇਖ ਲੈ, ਹੈ ਕਿੱਡੀ ਗੱਲ ਆ। ਨਾਲੇ ਵੈਸੇ ਆਪਾਂ ਵੀਰ ਜੀ ਚੌਥੀ ਵਾਰੀ ਆ, ਕੋਈ ਆਪਾਂ ਪੇਟ ਦਾ ਖਿਆਲ ਕਰੀਏ, ਆਪਾਂ ਡਾਈਟਿੰਗ ਕੀਤੀ ਆ, ਤੁਸੀਂ ਕੀਤੀ ਆ, ਤੂੰ ਤੇ ਗੱਗੂ ਜਿੰਮ ਨਹੀਂ
ਕਿੰਨੇ ਗਿਆ?
ਅਸੀਂ ਤੇ ਇੱਕ ਵਾਰ ਵੀ ਨਹੀਂ ਕਿਹਾ, ਸਾਡੇ ਮੂੰਹੋਂ ਕਿਸੇ ਨੇ ਸੁਣਿਆ?
ਜਾਂਦੇ, ਸਹੁੰ ਖਾ।
ਮੈਂ ਨਹੀਂ ਖਾਣਾ ਮੈਂ
ਹਾਂ, ਛੱਡ ਦੇ ਪਰੇ, ਕਰਦੇ ਪਲੇਟ ਕਰਦੇ ਦੂਰ।
ਆਪਾਂ ਗੁੱਸੇ ਹੋ ਗਏ। ਹਰੀ ਚਟਨੀ ਨਹੀਂ ਯਾਰ, ਆਪਾਂ ਗੁੱਸੇ ਆ। ਮੈਂ
ਹਾਂ ਲੈ ਆਪਾਂ ਜਰਸਿਆ ਦੱਸ।
ਯਾਰ ਤੂੰ ਹਰੀ ਚਟਨੀ ਬਹੁਤ
ਆਹੋ
ਇਹਨੂੰ ਪਤਾ ਲੱਗੂ ਇਹ ਤਾਂ ਹੁਣ
ਉਹ ਬੇੜੇ ਕਰਤਾ। ਇਹ ਹੈ ਸਨੌਰ ਦਾ ਮੋਟਾ, ਇਹ ਹਰਮਨ ਕੇ ਮੰਮੀ। ਉਹ ਪਿਛਲਾ ਪਿੱਛੇ ਗੁਲਾਬੀ ਜਿਹਾ ਵੱਖਰਾ ਹੀ ਆ, ਸਾਰਿਆਂ ਨੂੰ ਵੱਖਰਾ ਹੀ।
ਹੱਸ ਲੈਣ, ਨੈਚੁਰਲੀ ਨੈਚੁਰਲੀ ਹੱਸ ਲੈਣ ਮੈਨੂੰ।
ਓ ਮਾਈ ਗॉड, ਰੋਟੀ ਚਾਚੀ ਸਵਾਦ ਸੀ ਨਾ, ਪ੍ਰੋਗਰਾਮ ਵਧੀਆ ਸੀ ਨਾ ਆਪਣਾ?
ਇਹ ਸੀਆਈਡੀ ਦੇ ਅਫਸਰ ਆ ਨਾ ਮੇਨ।
ਬਸ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਆ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।